ਪੰਜਾਬ ਅੰਦਰ ਅਨੇਕਾਂ ਹੀ ਸਾਧੂ ਸੰਤਾਂ, ਮਹਾਤਮਾ, ਰਿਸ਼ੀਆਂ ਮੁਨੀਆਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਇੱਕ ਸਨ ਸੰਤ ਚਿਤਾਨੰਦ ਜੀ ਗਰੀਬਦਾਸ ਆਲੀਕੇ, ਜਿਨ੍ਹਾਂ ਨੂੰ ਬੱਸਾਂ ਵਾਲੇ ਸੰਤ ਵੀ ਕਿਹਾ ਜਾਂਦਾ ਸੀ। ਇਹਨਾਂ ਦਾ ਜਨਮ ਪਿਤਾ ਭਾਨ ਸਿੰਘ ਅਤੇ ਮਾਤਾ ਹਰਨਾਮ ਕੌਰ ਦੇ ਘਰ ਬਠਿੰਡਾ ਜ਼ਿਲ੍ਹੇ ਦੇ ਪਿੰਡ ਆਲੀਕੇ ਵਿਖੇ ਹੋਇਆ। ਬਚਪਨ ਤੋਂ ਹੀ ਸਾਧੂ ਸੁਭਾਅ ਦੇ ਸਨ। 7 ਸਾਲ ਦੀ ਉਮਰ ਵਿੱਚ ਇਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ ਅਤੇ ਜੋ ਵੀ ਇਹਨਾਂ ਨੂੰ ਖਾਣ ਨੂੰ ਮਿਲਦਾ ਸੀ, ਉਸ ਵਿੱਚੋਂ ਅੱਧਾ ਹਿੱਸਾ ਪੰਛੀਆਂ ਨੂੰ ਪਾ ਦਿੰਦੇ ਸਨ। ਉਸੇ ਸਮੇਂ ਦੌਰਾਨ ਹੀ ਪਿੰਡ ਵਿੱਚ ਸੰਤਾਂ ਦੀ ਜਮਾਤ ਆਈ ਹੋਈ ਸੀ। ਸੰਤ ਜੀ ਹਰ ਰੋਜ਼ ਉਸ ਜਮਾਤ ਦੇ ਦਰਸ਼ਨ ਕਰਨ ਲਈ ਡੇਰੇ ਵਿੱਚ ਜਾਇਆ ਕਰਦੇ ਸਨ ਅਤੇ ਸਾਧੂ ਮਹਾਤਮਾ ਦੀ ਸੇਵਾ ਕਰਿਆ ਕਰਦੇ ਸਨ। ਜਦ ਪਿੰਡ ਵਿੱਚੋਂ ਸੰਤਾਂ ਦੀ ਜਮਾਤ ਗਈ, ਸੰਤ ਚਿਤਾਨੰਦ ਜੀ ਵੀ ਉਹਨਾਂ ਨਾਲ ਹੀ ਚਲੇ ਗਏ। ਉਸ ਤੋਂ ਬਾਅਦ ਸੰਤ ਚਿਤਾਨੰਦ ਜੀ ਨੇ ਆਪਣਾ ਗੁਰੂ ਸੰਤ ਕੇਸ਼ਵਾਨੰਦ ਜੀ ਨੂੰ ਧਾਰਨ ਕਰ ਲਿਆ, ਜਿਨ੍ਹਾਂ ਤੋਂ ਉੱਚ ਵਿੱਦਿਆ ਪ੍ਰਾਪਤ ਕੀਤੀ ਅਤੇ ਗੁਰੂ ਜੀ ਨੇ ਇਹਨਾਂ ਦਾ ਨਾਮ ਹਰਚੰਦ ਸਿੰਘ ਤੋਂ ਸੰਤ ਚਿਤਾਨੰਦ ਰੱਖ ਦਿੱਤਾ। 1964 ਵਿੱਚ ਸੰਤ ਚਿਤਾਨੰਦ ਜੀ ਪਿੰਡ ਆਲੀਕੇ ਵਿਖੇ ਆਏ, ਜਿੱਥੇ ਬੇਸਹਾਰਾ ਗਊਆਂ ਲਈ ਛੋਟੀ ਜੀ ਗਊਸ਼ਾਲਾ ਬਣਾਈ, ਜਿੱਥੇ ਉਹਨਾਂ ਨੇ 101 ਅਖੰਡ ਪਾਠ ਸਾਹਿਬ ਵੀ ਕਰਵਾਏ। ਸੰਤ ਜੀ ਹਮੇਸ਼ਾ ਸਮਾਜ ਭਲਾਈ ਦੇ ਕੰਮ ਕਰਦੇ ਸਨ, ਜਿਨ੍ਹਾਂ ਨੇ ਪਿੰਡ ਵਿੱਚ ਸਕੂਲ, ਡਿਸਪੈਂਸਰੀ, ਵਾਟਰ ਬਾਕਸ ਆਦਿ ਬਣਵਾਏ। ਸੰਤ ਜੀ ਆਪਣੇ ਮੁਖ ਵਿੱਚੋਂ ਜੋ ਵੀ ਗੱਲ ਕਹਿ ਦਿੰਦੇ ਸਨ, ਉਸ ਨੂੰ ਰੱਬ ਵੀ ਨਹੀਂ ਸੀ ਮੋੜਦਾ। 2002 ਵਿੱਚ ਸੰਤ ਚਿਤਾਨੰਦ ਜੀ ਆਪਣੀ ਯਾਤਰਾ ਪੂਰੀ ਕਰਦੇ ਹੋਏ ਪ੍ਰਭੂ ਚਰਨਾਂ ਵਿੱਚ ਲੀਨ ਹੋ ਗਏ। ਤੁਹਾਨੂੰ ਦੱਸ ਦਈਏ ਕਿ ਸੰਤ ਚਿਤਾਨੰਦ ਜੀ ਕੋਲ ਦੇਸ਼ ਦੇ ਰਾਸ਼ਟਰਪਤੀ, ਗ੍ਰਹਿ ਮੰਤਰੀ, ਬਾਦਲ ਪਰਿਵਾਰ ਅਤੇ ਹੋਰ ਵੱਡੇ ਵੱਡੇ ਮੰਤਰੀ ਆਇਆ ਕਰਦੇ ਸਨ। ਸੰਤ ਜੀ ਕੋਲ ਤਿੰਨ ਬੱਸਾਂ ਸਨ, ਜੋ ਪੰਜਾਬ ਦੇ ਕਿਸੇ ਵੀ ਰੂਟ 'ਤੇ ਲੈ ਜਾਂਦੇ ਸਨ, ਜਿਨ੍ਹਾਂ ਨੂੰ ਉੱਚ ਅਧਿਕਾਰੀ ਕਦੇ ਵੀ ਰੋਕਦੇ ਨਹੀਂ ਸਨ। ਹੁਣ ਸੰਤ ਚਿਤਾਨੰਦ ਗਊਸ਼ਾਲਾ ਆਲੀਕੇ ਵਿਖੇ ਪ੍ਰਬੰਧਕ ਕਮੇਟੀ ਬਣਾਈ ਗਈ ਹੈ, ਜਿਸ ਦੇ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਧਾਲੀਵਾਲ ਹਨ। ਹਰ ਵਰ੍ਹੇ ਸੰਤ ਚਿਤਾਨੰਦ ਜੀ ਦਾ ਸਾਲਾਨਾ ਬਰਸੀ ਮਨਾਈ ਜਾਂਦੀ ਹੈ। ਆਓ ਉਹਨਾਂ ਤੋਂ ਜਾਣਦੇ ਹਾਂ ਵੀ ਸਾਲਾਨਾ ਬਰਸੀ ਕਿਸ ਦਿਨ ਹੈ, ਕਦੋਂ ਹੈ, ਕੀ ਪ੍ਰੋਗਰਾਮ ਨੇ, ਸਾਰੀ ਗੱਲਬਾਤ ਕਰਾਂਗੇ ਪ੍ਰਧਾਨ ਅਮਰਜੀਤ ਸਿੰਘ ਜੀ ਧਾਲੀਵਾਲ ਨਾਲ।
ਹਾਂਜੀ ਵਿਜੇ ਜੀ ਸ਼ਰਮਾ ਜੀ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਹੜੀ ਕਿ ਤੁਸੀਂ ਬਾਬਾ ਚਿਤਾਨੰਦ ਜੀ ਦੇ ਬਾਰੇ ਅੱਜ ਉਹਨਾਂ ਦੇ ਵਿਸਤਾਰ ਰੂਪ ਦੇ ਵਿੱਚ ਪੁੱਛਣ ਲਈ ਪਹੁੰਚੇ ਹੋ। ਧੰਨ ਧੰਨ ਬਾਬਾ ਚਿਤਾਨੰਦ ਜੀ ਮਹਾਰਾਜ ਦੀ ਗਰੀਬ ਨਿਵਾਜ਼ ਉਦਾਸੀ ਅਖਾੜੇ ਦੇ ਸਨ ਔਰ ਉਹਨਾਂ ਦੀ ਜਿਹੜੀ ਕਿ 22ਵੀਂ ਬਰਸੀ ਮਨਾਈ ਜਾਣੀ ਹੈ। ਸੋ 30 ਜੂਨ ਨੂੰ ਸ੍ਰੀ ਅਖੰਡ ਪਾਠ ਪ੍ਰਕਾਸ਼ ਹੋਣਗੇ, ਜਿਨ੍ਹਾਂ ਦੇ ਭੋਗ 2 ਜੁਲਾਈ ਨੂੰ ਪਾਏ ਜਾਣਗੇ। ਔਰ ਮਹਾਂਪੁਰਸ਼ ਦੇ ਸਥਾਨ ਤੇ ਬਹੁਤ ਹੀ ਇਲਾਕਾ ਭਰ ਦੀ ਸੰਗਤ ਸ਼ਿਰਕਤ ਕਰਦੀ ਹੈ। ਸੋ ਉਹਨਾਂ ਦੇ ਯਾਦ ਦੇ ਵਿੱਚ ਕਵੀਸ਼ਰੀ ਜਥਾ ਆਪਣੇ ਧਰਮ ਨਾਲ, ਆਪਣੇ ਗੁਰਪ੍ਰਚਾਰਾਂ ਨਾਲ, ਜੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਸ਼ੀਰਵਾਦ ਨਾਲ, ਉਹਨਾਂ ਦੇ ਪੂਰਨੇ ਦੇ ਚੱਲਦੇ ਹੋਏ ਉਹਨਾਂ ਦਾ ਜੋ ਕਿ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਅਨੁਸਾਰ, ਬਚਨਾਂ ਅਨੁਸਾਰ ਸਾਧ ਸੰਗਤ ਨੂੰ ਜੋੜਿਆ ਜਾਂਦਾ। ਸੋ ਇੱਥੇ ਅਤੁੱਟ ਲੰਗਰ ਵਰਤਾਏ ਜਾਂਦੇ ਨੇ। ਸਮੂਹ ਇਲਾਕਾ ਨਿਵਾਸੀ ਆਲੀਕੇ ਪਿੰਡ ਜੈਮਲ ਸਿੰਘ ਵਾਲਾ ਅਤੇ ਹੋਰ ਪਿੰਡ ਵੀ, ਜਿੰਨੇ ਵੀ ਪਿੰਡ ਨੇ ਇੱਥੇ, ਸਾਰਿਆਂ ਦਾ ਬਹੁਤ ਸਹਿਯੋਗ ਰਹਿੰਦਾ। ਸਮੂਹ ਇੱਥੇ ਸੰਗਤ ਪਹੁੰਚ ਕੇ ਆਪਣੀ ਸੇਵਾ ਕਰਦੀ ਹੈ। ਔਰ ਉਸ ਦੇ ਉਪਰੰਤ ਜੋ ਕਿ ਬਾਬਾ ਚਿਤਾਨੰਦ ਜੀ ਦੇ ਪੂਰਨੇ ਦੇ ਚੱਲਦੀ ਹੋਈ ਸਾਰੀ ਕਮੇਟੀ ਕਪਾਲ ਮੋਚਨ ਬਾਬਾ ਜੀ ਨੇ ਬਹੁਤ ਲੰਮਾ ਸਮਾਂ ਉੱਥੇ ਲੰਗਰ ਲਗਾਏ ਨੇ, ਜੋ ਕਿ ਆਪਣੀ ਉਮਰ ਦੇ ਵਿੱਚ ਤਕਰੀਬਨ ਉਸ ਤੋਂ ਬਾਅਦ ਵੀ, ਉਸ ਤੋਂ ਉਪਰੰਤ ਵੀ ਉਹਨਾਂ ਦਾ 2002 ਤੋਂ ਅਕਾਲ ਚਲਾਣਾ ਕਰਨ ਤੋਂ ਬਾਅਦ ਜੋ ਕਿ ਅੱਜ ਤੱਕ ਉੱਥੇ ਕਪਾਲ ਮੋਚਨ ਲੰਗਰਾਂ ਤੋਂ ਉਪਰੰਤ ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ ਕਰਵਾ ਕੇ, ਜੋ ਕਿ ਗੁਰਪੁਰਬ ਹੁੰਦਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੁੰਦਾ ਹੈ, ਉਸ ਦੇ ਉੱਪਰ ਵੀ ਪੰਜ ਲੜਕੀਆਂ ਦੀਆਂ, ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ ਹਨ। ਸੋ ਲੰਗਰ ਉਪਰੰਤ ਇੱਥੇ ਜੋ ਕਿ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾ ਕੇ ਉਸ ਤੋਂ ਬਾਅਦ ਪੂਰਨ ਇੱਥੇ ਜੋ ਕਿ ਆਪਣੇ ਕਹਿ ਲਓ ਮਰਯਾਦਾ ਅਨੁਸਾਰ, ਪਰੰਪਰਾ ਅਨੁਸਾਰ, ਗੁਰਮਰਯਾਦਾ ਅਨੁਸਾਰ ਵੀ ਅਖੰਡ ਪਾਠ ਕਰਵਾ ਕੇ ਭੋਗ ਉਪਰੰਤ ਉਹਨਾਂ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਹਨ। ਸੋ ਕਿ ਇੱਥੇ ਵੀ ਇਲਾਕੇ ਦਾ, ਸਮੂਹ ਇਲਾਕੇ ਦਾ ਪੂਰਾ ਸਹਿਯੋਗ ਰਹਿੰਦਾ ਹੈ, ਸਾਰੀਆਂ ਸੰਗਤਾਂ ਦਾ, ਦੂਰ ਦੁਰਾਡੇ ਲੋਕਾਂ ਦਾ ਔਰ ਦੇਸਾਂ ਵਿਦੇਸਾਂ ਦੇ ਵਿੱਚ ਵਸਦੀ ਸਾਧ ਸੰਗਤਾਂ ਦਾ ਬਹੁਤ ਸਹਿਯੋਗ ਰਹਿੰਦਾ ਹੈ। ਸੋ ਇੱਥੇ ਸਾਰੇ ਹੀ ਸੰਗਤਾਂ ਇੱਥੇ ਹੁੰਮ ਹੁਮਾ ਕੇ ਬਹੁਤ ਆਪਦੇ ਤਨੋਂ ਮਨੋਂ ਧਨੋਂ ਸੇਵਾ ਕਰਦੀਆਂ ਹਨ।